ਇਹ ਨਵੀਂ ਸਕੀਮ ਨੂੰ ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਕਿਸਾਨ ਰਹੇਗਾ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਕਿਸਾਨ ਰਹੇਗਾ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਜ਼ਮੀਨ ਐਕਵਾਇਰ ਨਹੀਂ ਕਰ ਜ਼ਮੀਨਾਂ ਦੀ ਅਕਵਾਇਰ ਨਹੀਂ ਕਰ ਦੇਵਾਂਗੇ, ਨਹੀਂ ਕਰਨ ਦੇਵਾਂਗੇ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਆਉਣ ਵਾਲੀ 7 ਤਰੀਕ ਨੂੰ ਲੁਧਿਆਣੇ ਪੁੱਜੋ।
ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਆਪਣੀਆਂ ਜਿਹੜੀਆਂ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ।
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਰਕਾਰ, ਆਪਣੀ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਇਹ ਕਿਸਾਨ ਮਾਰੂ ਨੀਤੀ ਹੈ। ਲੋਕਾਂ ਦੀਆਂ ਜ਼ਮੀਨਾਂ ਖੋਹਣ ਨੂੰ ਤਿਆਰ ਹੋਈ ਹੈ। ਉਹ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਆਉਣ ਵਾਲੀ 7 ਤਰੀਕ ਨੂੰ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇੱਕ ਭਾਰੀ ਇਕੱਠ ਹੋਣ ਜਾ ਰਿਹਾ ਹੈ। ਉਹ ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜ਼ਮੀਨਾਂ ਦੀ ਜੋ ਪਾਲਿਸੀ ਬਣਾਈ ਹੈ, ਇਹਨੂੰ ਵਾਪਸ ਲੈ ਲਈ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਵੱਡੇ ਸੰਘਰਸ਼ ਹੋਣਗੇ ਤੇ ਜ਼ਮੀਨ ਕਿਸੇ ਵੀ ਮੁੱਲ ਤੇ ਅਸੀਂ ਅਜਾਈਂ ਨਹੀਂ ਜਾਣ ਦੇਣੀ, ਸਰਕਾਰਾਂ ਦੇ ਹੱਥ, ਕੋਆਪਰੇਟਿਵ ਘਰਾਣਿਆਂ ਦੇ ਹੱਥ ਨਹੀਂ ਜਾਣ ਦੇਣੀ। ਜੋ ਇਹ ਚਾਹੁੰਦੀ ਹੈ ਕਿ ਅਸੀਂ ਜ਼ਮੀਨਾਂ ਪਾਲਿਸੀ ਬਣਾ ਕੇ ਕੋਆਪਰੇਟਿਵ ਘਰਾਣਿਆਂ ਨੂੰ ਇੱਥੇ ਤਾਰਾਂਗੇ, ਉਹ ਕਿਸੇ ਹੱਦ ਤੱਕ ਅਸੀਂ ਨਹੀਂ ਹੋਣ ਦੇਵਾਂਗੇ। ਸਾਡੀਆਂ ਜਾਨਾਂ ਲੱਗ ਸਕਦੀਆਂ, ਪਰ ਕਿਸੇ ਹੱਦ ਤੱਕ ਵੀ ਅਸੀਂ ਜ਼ਮੀਨਾਂ ਨੂੰ ਐਂ ਅਜਾਈਂ ਨਹੀਂ ਜਾਣ ਦੇਵਾਂਗੇ।
ਬਾਜਾਖਾਨਾ ਬਲਾਕ ਦੇ ਜੀ ਬਾਜੇਖਾਨੇ ਤੋਂ ਸ਼ੁਰੂ ਹੋ ਕੇ ਪਿੰਡ ਰਾਊ ਵਾਲਾ, ਕੰਦ ਵਾਲਾ, ਵਾੜਾ ਭਾਈ ਕਾ, ਰਮਾਣਾ ਜੀਤ ਸਿੰਘ ਵਾਲਾ, ਘਣੀਆਂ ਮੱਲਾ ਤੋਂ ਡੋੜ ਪਿੰਡ ਤੇ ਠੱਠੀ ਭਾਈ ਵਾਂਦਰ, ਬੁਰਜ ਬਮੀਹਾ ਤੇ ਬਰਗਾੜੀ, ਗੰਦਾਰਾ ਲਾਂਭਾ ਵਾਲੀ ਤੇ ਝੱਖੜ ਵਾਲੇ ਦੇ ਵਿੱਚ ਆ ਕੇ ਅਸੀਂ ਜਿਹੜੀ ਲਾਸਟ ਤੇ ਸਮਾਪਤੀ ਕਰਨੀ ਹੈ ਜੀ। ਤੇ ਜਿਹੜਾ ਇਹਦਾ ਪ੍ਰਚਾਰ ਵੀ ਅਸੀਂ ਕਰਨਾ ਪਿੰਡਾਂ ਦੇ ਵਿੱਚ ਪੂਰਾ, ਵੱਧ ਤੋਂ ਵੱਧ ਲਾਮਬੰਦੀ ਕਰਕੇ ਆਪਣੇ ਕਿਸਾਨਾਂ ਵੀਰਾਂ ਨੂੰ ਅਸੀਂ ਆਪਣੇ ਜਾਗਰੂਕ ਕਰਨਾ ਹੈ ਵੀ ਆਉਣ ਵਾਲੀ ਜਿਹੜੀ 7 ਤਰੀਕ ਨੂੰ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਜੋਧਾਂ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਅੱਜ ਲਾਮਬੰਦੀ ਕਰਨ ਲਈ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ ਜੀ।
ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੂੰ ਜਾਗਰੂਕ ਕਰਨਾ ਵੀ ਜਿਹੜੀ ਸਰਕਾਰ ਨਵੀਂ ਤੋਂ ਨਵੀਂ ਪਾਲਿਸੀਆਂ ਲੈ ਕੇ ਆ ਰਹੀ ਹੈ, ਜਿਵੇਂ ਪਹਿਲਾਂ ਤਿੰਨ ਕਾਨੂੰਨ ਸੀ, ਹੁਣ ਇਹ ਲੈਂਡ ਪੂਲਿੰਗ ਪਾਲਸੀ ਆ ਗਈ। ਇਹਦੇ ਰਾਹੀਂ ਲੋਕਾਂ ਤੋਂ ਜਿਹੜੀ ਜ਼ਮੀਨ ਖੋਹਣਾ ਚਾਹੁੰਦੀ ਹੈ ਸਰਕਾਰ। ਅੱਗੇ ਤਾਂ ਚਲੋ ਜਿਵੇਂ ਸੜਕਾਂ ਛੁੜਕਾਂ ਦੇ ਵਿੱਚ ਆਈਆਂ ਜ਼ਮੀਨਾਂ, ਲੋਕਾਂ ਨੂੰ ਪੈਸੇ ਵੀ ਦਿੱਤੇ ਆ, ਪਰ ਹੁਣ ਤਾਂ ਇਹਨਾਂ ਦਾ ਕੋਈ ਪੈਸਾ ਵੀ ਨਹੀਂ ਦਿੱਤਾ ਜਾਣਾ। ਇਸ ਵਾਸਤੇ ਲੋਕਾਂ ਨੂੰ ਜਾਗਰੂਕ ਕਰਨੇ ਆ ਵੀ ਜਿਹੜੀ ਆਪਣੀ ਜ਼ਮੀਨ ਆ, ਇਹ ਬਿਨਾਂ ਪੈਸੇ ਤੋਂ ਅੱਜ ਰਿਕਵਾਇਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤੇ ਉਹਦੇ ਸਬੰਧ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਇਹ ਲੋਕਾਂ ਨੂੰ ਜਾਗਰੂਕ ਕਰਕੇ ਤੇ ਰੈਲੀ ਲਈ ਲਿਜਾਣ ਲਈ ਲਾਮਬੰਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਇਹੀ ਬੇਨਤੀ, ਜਿਵੇਂ ਸਰਕਾਰ ਧੱਕੇ ਦੇ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਨਵੀਆਂ ਨਵੀਆਂ ਤਕਨੀਕਾਂ ਲਿਆ ਕੇ। ਪਹਿਲਾਂ ਬੇਲੋੜੀਆਂ ਸੜਕਾਂ, ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਬੁਣਿਆ ਗਿਆ। ਸੜਕਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਨੇ, ਵੱਡੀਆਂ 12-12, 15-15 ਫੁੱਟ ਉੱਚੀਆਂ ਸੜਕਾਂ 'ਚ ਜ਼ਮੀਨਾਂ ਰੋਕ ਕੇ, ਪਾਣੀ ਦੇ ਵਹਾਅ ਦੇ ਉਲਟ ਸੜਕਾਂ ਕੱਢ ਕੇ, ਜ਼ਮੀਨਾਂ ਨੂੰ ਡੁਬੋ ਕੇ ਹਥਿਆਉਣਾ ਚਾਹੁੰਦੇ ਆ। ਹੁਣ ਲੈਂਡ ਪੂਲਿੰਗ ਲਿਆ ਕੇ ਬਿਨਾਂ ਪੈਸੇ ਤੋਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਜੋ ਖੋਹਣੀਆਂ ਚਾਹੁੰਦੇ ਆ, ਵਿਕਾਸ ਦਾ ਇੱਕ ਲਾਲਚ ਦੇ ਕੇ। ਦੇਖੋ ਸਰਕਾਰ ਕਿਵੇਂ ਹੁਣ ਆਪਦੀ ਮਸ਼ਹੂਰੀ ਕਰਦੀ ਫਿਰਦੀ ਹੈ, ਲੈਂਡ ਪੂਲਿੰਗ ਇੰਨੀ ਚੰਗੀ ਆ, ਇੰਨੀ ਚੰਗੀ ਆ, ਆਪਦੇ ਬੰਦੇ ਖੜ੍ਹੇ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਆ। ਪਹਿਲਾਂ 30,000 ਰੁਪਇਆ ਠੇਕਾ ਕਹਿੰਦੇ ਸੀ ਅਸੀਂ ਦੇਵਾਂਗੇ, ਪੰਜਾਬ ਦੇ ਵਿੱਚ 70-80 ਹਜ਼ਾਰ, 90,000 ਤੱਕ ਠੇਕਾ ਚੱਲਦਾ। ਤੇ ਇਹ ਪੰਜਾਬ ਸਰਕਾਰ ਕਹਿ ਰਹੀ ਸੀ ਵੀ ਸਾਨੂੰ ਜਿੰਨਾ ਟਾਈਮ ਅਸੀਂ ਵੀ ਜ਼ਮੀਨਾਂ ਆਬਾਦ ਨਹੀਂ ਕਰਦੇ, 30,000 ਰੁਪਇਆ ਤੁਹਾਨੂੰ ਅਸੀਂ ਠੇਕਾ ਦੇਵਾਂਗੇ। ਇਹ ਬੇਵਕੂਫ ਬਣਾ ਕੇ ਕਿਸਾਨਾਂ ਨੂੰ ਕਰਜ਼ਈ ਕਰਕੇ, ਲੁੱਟ ਕੇ, ਕੁੱਟ ਕੇ, ਅੰਦਰ ਵੜ ਕੇ ਜ਼ਮੀਨਾਂ ਖੋਹਣਾ ਚਾਹੁੰਦੀ ਹੈ। ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਅਸੀਂ ਨੌਜਵਾਨ ਸਾਡੇ ਬਜ਼ੁਰਗਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਅਸੀਂ ਆਪਣੇ ਤੇ ਆਪਣੇ ਬੱਚਿਆਂ ਦੇ ਭਵਿੱਖ ਲਈ ਹਮੇਸ਼ਾ ਲੜਦੇ ਰਹਾਂਗੇ। ਸਰਕਾਰ ਨੂੰ ਇਹਨਾਂ ਮਾਰੂ ਨੀਤੀਆਂ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਆਪਣੇ ਬਜ਼ੁਰਗਾਂ ਤੋਂ ਮੂਹਰੇ ਹੋ ਕੇ ਮਰਨ ਨੂੰ ਤਿਆਰ ਹਾਂ। ਇਸ ਲਈ ਅਸੀਂ ਨੌਜਵਾਨ ਬਜ਼ੁਰਗਾਂ ਦੇ ਨਾਲ ਹੀ ਚੱਲ ਰਹੇ ਹਾਂ।